ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਵੱਲੋਂ ਆਦਮਪੁਰ ਹਲਕੇ ਵਿੱਚ ਚੋਣ ਪ੍ਰਚਾਰ ਦੌਰਾਨ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਗਿਆ। ਇਸ ਦੌਰਾਨ ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ, ਉੱਥੇ ਹੀ ਵਿਕਰਮਜੀਤ ਸਿੰਘ ਚੌਧਰੀ ਵੱਲੋਂ ਧੌਣ ਚੋਂ ਕੀਲਾ ਕੱਢਣ ਦੀ ਗੱਲ ਤੇ ਵੀ ਤੰਜ ਕੱਸਿਆ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਅੱਜ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਹੈ ਸਰਕਾਰ ਦੇ। ਬਹੁਤ ਸਾਰੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ ਅਜੇ ਤੱਕ। ਖਾਸ ਤੌਰ ਤੇ ਪੁਲਿਸ ਵਾਲੇ, ਜ਼ਿਆਦਾਤਰ ਜਿਹੜੇ ਪੁਲਿਸ ਮੁਲਾਜ਼ਮ ਹੈ, ਅੱਜ 23 ਤਰੀਕ ਹੋ ਗਈ ਹੈ, ਅੱਜ ਤੱਕ ਤਨਖਾਹ ਨਹੀਂ ਮਿਲੀ। ਹੈਲਥ ਡਿਪਾਰਟਮੈਂਟ ਦੇ ਬਹੁਤ ਕਰਮਚਾਰੀਆਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ। ਜਿਹੜੀ ਸਰਕਾਰ ਕਹਿੰਦੀ ਹੈ ਕਿ ਸਾਡਾ ਖਜ਼ਾਨਾ ਭਰਿਆ ਹੋਇਆ, ਅੱਗੇ ਕਦੇ ਨਹੀਂ ਹੋਇਆ ਕਿ ਪਹਿਲੀ ਤਰੀਕ ਨੂੰ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲੇ, ਪਰ ਇਹ ਸਰਕਾਰ ਦੇ ਵਿੱਚ 23 ਤਰੀਕ ਤੱਕ ਤਨਖਾਹ ਨਹੀਂ ਮਿਲੀ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਅੰਦਰੋਂ ਖੋਖਲੇ ਹੋਏ ਹੋਏ ਹੈ। ਲੋਨ ਲੈ ਲੈ ਕੇ ਸਰਕਾਰ ਚਲਾਈ ਹੈ ਤੇ 80,000 ਕਰੋੜ ਦਾ ਲੋਨ 2 ਸਾਲਾਂ ਦੇ ਵਿੱਚ ਲੈ ਚੁੱਕੇ ਹੈ ਤੇ ਪੰਜਾਬ ਨੂੰ ਕਰਜ਼ਈ ਤਾਂ ਬਣਾ ਹੀ ਰਹੇ ਹੈ, ਲੇਕਿਨ ਅੱਜ ਅਰਥ ਵਿਵਸਥਾ ਇੰਨੀ ਡਾਵਾਂਡੋਲ ਹੋ ਗਈ ਹੈ ਕਿ ਲੋਕ, ਸਾਡੇ ਕਰਮਚਾਰੀਆਂ ਦੀ ਤਨਖਾਹ ਨਹੀਂ ਮਿਲ ਰਹੀ, ਉਹਨਾਂ ਦੇ ਘਰਾਂ ਦੇ ਜਿਹੜੇ ਕੰਮ ਹੈ ਉਹ ਚੱਲਣੇ ਔਖੇ ਹੋਏ ਹੋਏ।
ਰਾਜਨੀਤੀ ਨੂੰ ਤੁਸੀਂ ਅੱਜ ਕਿੱਥੇ ਦੇਖਦੇ ਹੋ? ਜੋ ਹਾਲਾਤ ਅੱਜ ਕੱਲ੍ਹ ਹੋਏ ਆ ਵੀ ਸਵੇਰੇ ਸ਼ਾਮ ਵਾਲੇ, ਉਹਦੇ 'ਚ ਤੁਹਾਡਾ ਕੀ?
ਦੇਖੋ, ਰਾਜਨੀਤੀ ਤਾਂ ਉੱਥੇ ਖੜੀ ਹੈ, ਲੇਕਿਨ ਰਾਜਨੀਤਿਕ ਲੋਕ ਜਿਹੜੇ ਹੈਗੇ ਹੈ, ਉਹਨਾਂ ਦਾ ਕੋਈ ਮਿਆਰ ਨਹੀਂ ਰਿਹਾ ਬਹੁਤ ਸਾਰਿਆਂ ਦਾ। ਉਹਨਾਂ ਦਾ ਸਵੇਰੇ, ਦੁਪਹਿਰੇ, ਸ਼ਾਮ ਦਾ ਰੇਟ ਹੋ ਗਿਆ ਹੈ। ਸਵੇਰ ਨੂੰ ਕੋਈ ਰੇਟ ਲਾ ਕੇ ਹੱਕ ਲੈ ਜਾਂਦਾ ਹੈ, ਸ਼ਾਮ ਨੂੰ ਦੂਸਰਾ ਹੱਕ ਲੈ ਜਾਂਦਾ, ਉਹ ਤਕਾਲਾਂ ਨੂੰ ਕੋਈ ਹੋਰ ਹੱਕ ਲੈ ਜਾਂਦਾ। ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ, ਸਾਡੇ ਸੱਭਿਆਚਾਰ ਨੂੰ ਗੰਧਲਾ ਕਰਨਾ ਸ਼ੁਰੂ ਕਰ ਦਿੱਤਾ ਹੈ। ਕਿਉਂਕਿ ਤੁਸੀਂ ਦੇਖੋ ਕਿ ਰਿੰਕੂ ਕਾਂਗਰਸ 'ਚ ਸੀਗਾ, ਉੱਥੋਂ ਆਮ ਆਦਮੀ ਪਾਰਟੀ ਚਲੇ ਗਿਆ, ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ, ਅਗਲੀ ਟਿਕਟ ਵੀ ਦੇਤੀ, ਉਹ ਟਿਕਟ ਬਈ ਪਾ ਕੇ ਜੇਬ 'ਚ ਚੱਲਦਾ ਰਿਹਾ। ਇਸੇ ਤਰ੍ਹਾਂ ਟੀਨੂ ਹੈ, ਪਹਿਲਾਂ ਬੀਐਸਪੀ 'ਚ ਸੀਗਾ, ਫਿਰ ਆਪਣੀ ਪਾਰਟੀ ਬਣਾ ਲਈ, ਫਿਰ ਅਕਾਲੀ ਦਲ ਤੋਂ ਦੋ ਵਾਰ ਐਮਐਲਏ ਬਣਿਆ। ਐਂ ਲੱਗਦਾ ਸੀ ਵੀ ਇਹ ਸਕਾ ਪੁੱਤ ਹੈ ਪ੍ਰਕਾਸ਼ ਸਿੰਘ ਬਾਦਲ ਦਾ, ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ। ਅਗਲੀ ਰਾਤ ਨੂੰ ਸਵੇਰੇ ਹੀ ਪਤਾ ਲੱਗਿਆ ਕਿ ਜੀ ਟੀਨੂ ਬਦਲ ਗਿਆ। ਇਹ ਮੌਸਮ ਵਾਂਗੂ ਬਦਲ ਰਹੇ ਹੈ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ। ਤੁਸੀਂ ਇਹ ਦੇਖ ਲਓ ਵੀ ਟੀਨੂ ਹੋ ਗਿਆ, ਚਾਹੇ ਰਿੰਕੂ ਹੋ ਗਿਆ, ਚਾਹੇ ਕੋਈ ਹੋਰ ਹੈ, ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ, ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਗਿਆ। ਕੋਈ ਇਹਨਾਂ ਦੀ ਕਦਰ ਨਹੀਂ ਰਹੀ। ਇਹਨਾਂ ਨੇ ਸਮਾਜ ਨੂੰ, ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੋਕ ਇਹਨਾਂ ਨੂੰ, ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਜਿੱਥੇ ਜਾਂਦੇ ਕੋਈ ਇਕੱਠ ਨਹੀਂ ਹੁੰਦਾ, ਕੋਈ ਆਉਂਦਾ ਨਹੀਂ। ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ, ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ।
ਪ੍ਰਗਟ ਸਿੰਘ ਉਹਨਾਂ ਨੂੰ ਟਿਕਟਾਂ ਦਾ
ਜਿਹੜਾ ਮੇਰਾ ਇਹ ਦਲ ਬਦਲੂ ਲੋਕ ਵਿਰੋਧ ਕਰਦੇ, ਚਾਹੇ ਉਹ ਕੋਈ ਵੀ ਹੈ, ਮੈਂ ਉਨਾ ਹੀ ਤਕੜਾ ਹੋ ਰਿਹਾ।
ਉਹ ਕਹਿੰਦੇ ਧੌਣ 'ਚ ਕੀਲਾ ਕਹਿੰਦੇ ਕੱਢ ਕੇ ਦਿਖਾ ਦੇਣ ਫਿਰ।
ਮੈਂ ਨਹੀਂ ਕੱਢਣਾ ਵੀਰੇ, ਤੇਰਾ ਲੋਕਾਂ ਨੇ ਕੱਢ ਦੇਣਾ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।